ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਬੇਸੁਮਾਰ ਅਥਾਹ ਅਗਨਤ ਅਤੋਲੈ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੈ। ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਇਆ ਕਰਣੰ ਦੁਖ ਹਰਣੰ ਉਚਰੰ ਨਾਮ ਕੀਰਤਨ ਹੈ। ਦਇਆਲ ਪੁਰਖ ਭਗਵਾਨ ਹੈ, ਨਾਨਕ ਲਿਪਤ ਨ ਮਾਇਆ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨ ਹੈ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਬਿਰਾਜਮਾਨ ਗੁਰੂ ਰੂਪ ਖਾਲਸਾ ਸਾਧ ਸੰਗਤ, ਸੰਧਿਆ ਦੇ ਸਮੇਂ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਸਾਜ ਰਹੇ ਦੀਵਾਨ ਵਿੱਚ ਆਪ ਜੀ ਨੇ ਸਤਿਗੁਰੂ ਮਹਾਰਾਜ ਜੀ ਦੇ ਦਰਸ਼ਨ ਦੀਦਾਰ ਕੀਤੇ, ਅੰਮ੍ਰਿਤ ਬਾਣੀ ਦੇ ਪਾਠ ਸਰਵਣ ਕਰਕੇ ਆਪਣੇ ਜੀਵਨ ਦਾ ਲਾਹਾ ਪ੍ਰਾਪਤ ਕੀਤਾ ਹੈ, ਆਨੰਦ ਮਾਣਿਆ। ਅੰਮ੍ਰਿਤ ਬਾਣੀ ਅੰਦਰ ਪਾਵਨ ਸ੍ਰੀ ਮੁਖਵਾਕ ਸਤਿਗੁਰੂ ਮਹਾਰਾਜ ਜੀ ਨੇ ਬਖਸ਼ੇ ਹਨ। ਮਨ ਚਿੱਤ ਬਿਰਤੀਆਂ ਇਕਾਗਰ ਕਰਕੇ ਗੁਰੂ ਚਰਨਾਂ ਨਾਲ ਜੁੜੀਏ। ਸਤਿਗੁਰੂ ਮਹਾਰਾਜ ਜੀ ਨੇ ਜੋ ਉਪਦੇਸ਼ ਬਖਸ਼ੇ ਹਨ, ਸਰਵਣ ਕਰਕੇ ਆਪਣੇ ਜੀਵਨ ਦਾ ਲਾਹਾ ਪ੍ਰਾਪਤ ਕਰੀਏ। ਸਾਰੀ ਸੰਗਤ ਪਿਆਰ ਅਦਬ ਨਾਲ ਦੋਹੇ ਹੱਥ ਜੋੜ ਕਰਕੇ ਰਸਨਾ ਪਵਿੱਤਰ ਕਰੋ, ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨ ਹੈ। ਸਾਧ ਸੰਗਤ, ਪੰਜਵੇਂ ਗੁਰਦੇਵ ਸ਼ਹੀਦਾਂ ਦੇ ਸਿਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਜੈਤਸਰੀ ਰਾਗ ਅੰਦਰ ਵਾਰ ਦੇ ਵਿੱਚ ਅਠਾਰ੍ਹਵੀਂ ਪੌੜੀ ਅੰਦਰ ਉਪਦੇਸ਼ ਬਖਸ਼ ਰਹੇ ਨੇ। ਸਤਿਗੁਰੂ ਮਹਾਰਾਜ ਜੀ ਨੇ ਇਸ ਪੌੜੀ ਦੇ ਨਾਲ ਦੋ ਸ਼ਲੋਕ ਦਰਜ ਕੀਤੇ ਹਨ। ਪਹਿਲੇ ਸ਼ਲੋਕ ਅੰਦਰ ਮਹਾਰਾਜ ਜੀ ਕਿਰਪਾ ਕਰਦੇ ਨੇ ਕਿ ਉਹ ਪਰਮੇਸ਼ਰ ਵਾਹਿਗੁਰੂ ਦਇਆ ਦਾ ਘਰ ਹੈ। ਹਾਂ, ਜਿਹੜੇ ਉਸ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਕੀਰਤਨ ਵਿੱਚ ਜਸ ਵਿੱਚ ਪਾ ਕਰਕੇ ਉਚਾਰਨ ਕਰਦੇ ਹਨ, ਜਿਨ੍ਹਾਂ ਨੇ ਵਾਹਿਗੁਰੂ ਦੇ ਨਾਮ ਨੂੰ ਜਪਣਾ ਕੀਤਾ ਹੈ ਅਤੇ ਵਾਹਿਗੁਰੂ ਪਰਮੇਸ਼ਰ ਦਾ ਕੀਰਤਨ ਕੀਤਾ ਹੈ, ਜਸ ਕੀਤਾ ਹੈ। ਦੁੱਖ ਹਰਨੰ, ਮਹਾਰਾਜ ਕਹਿੰਦੇ ਵਾਹਿਗੁਰੂ ਪਰਮੇਸ਼ਰ ਉਹਨਾਂ ਦੇ ਜੀਵਨ ਅੰਦਰੋਂ ਸਾਰੇ ਹੀ ਦਇਆ ਕਰਨੰ, ਦਇਆ ਕਰਕੇ, ਮਿਹਰ ਕਰਕੇ ਦੁੱਖ ਨਾਸ ਕਰ ਦਿੰਦਾ ਹੈ। ਉਹਨਾਂ ਦੇ ਜੀਵਨ ਅੰਦਰੋਂ ਕੋਈ ਵੀ ਦੁੱਖ ਨਹੀਂ ਰਹਿੰਦਾ। ਸਤਿਗੁਰੂ ਮਹਾਰਾਜ ਜੀ ਦੇ ਘਰ ਦੀਆਂ ਕਿੰਨੀਆਂ ਵਡਿਆਈਆਂ ਨੇ, ਇੱਕ ਤਾਂ ਉਹ ਪਰਮੇਸ਼ਰ ਵਾਹਿਗੁਰੂ ਆਪ ਦਇਆ ਦਾ ਘਰ ਹੈ ਤੇ ਇੱਕ ਪਰਮੇਸ਼ਰ ਦਾ ਸਰੂਪ ਸਤਿਗੁਰੂ ਜੀ ਦਇਆ ਦਾ ਘਰ ਨੇ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀ ਐ, ਸਤਿਗੁਰ ਹੋਏ ਦਇਆਲ ਨਾ ਕਬਹੂੰ ਚੂਰੀਐ। ਜਿਸ ਤੇ ਸਤਿਗੁਰੂ ਮਹਾਰਾਜ ਜੀ ਦਇਆ ਕਰਦੇ ਨੇ, ਸਾਧ ਸੰਗਤ ਮਿਹਰ ਕਰ ਦਿੰਦੇ ਨੇ, ਉਹਦੀਆਂ ਸਾਰੀਆਂ ਸ਼ਰਧਾਵਾਂ ਪੂਰੀਆਂ ਹੋ ਜਾਂਦੀਆਂ। ਕਲਗੀਧਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅਸੀਂ ਪਿਛਲੇ ਦਿਨਾਂ ਵਿੱਚ ਪੋਹ ਦੇ ਮਹੀਨੇ ਅੰਦਰ ਜੋ ਸਤਿਗੁਰਾਂ ਦਾ ਸਾਰਾ ਹੀ ਪਰਿਵਾਰ, ਚਾਰ ਸਾਹਿਬਜ਼ਾਦੇ, ਧੰਨ ਧੰਨ ਮਾਤਾ ਗੁਜਰ ਕੌਰ, ਜਾਨਾਂ ਤੋਂ ਪਿਆਰੇ ਸਿੰਘ ਸ਼ਹੀਦ ਹੋਏ। ਸਤਿਗੁਰੂ ਮਹਾਰਾਜ ਜੀ ਨੇ ਜਿਸ ਸਮੇਂ ਚਮਕੌਰ ਸਾਹਿਬ ਤੋਂ ਅੱਗੇ ਮੁਕਤਸਰ ਸਾਹਿਬ ਦਾ ਜੰਗ ਲੜਨਾ ਕੀਤਾ ਹੈ, ਇੱਧਰੋਂ ਮਹਾਰਾਜ ਜੀ ਬਠਿੰਡੇ ਵਾਲੇ ਪਾਸੇ ਸਾਬੋ ਕੀ ਤਲਵੰਡੀ ਪਹੁੰਚੇ ਹਨ। ਇੱਥੇ ਡੱਲਾ ਚੌਧਰੀ ਸਤਿਗੁਰੂ ਮਹਾਰਾਜ ਜੀ ਦਾ ਬੜੇ ਪਿਆਰ ਦੇ ਨਾਲ ਆਪਣੇ ਘਰ ਦੇ ਵਿੱਚ ਠਹਿਰਾਅ ਕਰਦਾ ਹੈ। ਸਤਿਗੁਰੂ ਮਹਾਰਾਜ ਜੀ ਦੀ ਬਹੁਤ ਸੇਵਾ ਕੀਤੀ। ਇੱਥੇ ਹੀ ਮਹਾਰਾਜ ਜੀ ਨੇ ਜੋ ਆਪਣਾ ਕਮਰ ਕਸਾ ਸੀ ਖੋਲ੍ਹ ਕਰਕੇ ਕਹਿ ਲਈਏ ਦਮ ਲੈਣਾ ਕੀਤਾ, ਜਿਸ ਕਰਕੇ ਨਾਮ ਪਿਆ ਸ੍ਰੀ ਦਮਦਮਾ ਸਾਹਿਬ। ਸਾਧ ਸੰਗਤ, ਇਹਨੇ ਗੁਰੂ ਮਹਾਰਾਜ ਜੀ ਨੂੰ ਬੇਨਤੀ ਕੀਤੀ, ਮਹਾਰਾਜ ਜੀ ਮੈਂ ਸੁਣਿਆ ਹੈ ਕਿ ਤੁਸੀਂ ਅਨੰਦਪੁਰ ਸਾਹਿਬ ਛੱਡਿਆ, ਤੁਹਾਡੇ ਬਹੁਤ ਜਾਨਾਂ ਤੋਂ ਪਿਆਰੇ ਗੁਰਸਿੱਖ ਸ਼ਹੀਦ ਹੋ ਗਏ। ਚਮਕੌਰ ਦੀ ਗੜ੍ਹੀ ਵਿੱਚ ਤਾਂ ਥੋੜ੍ਹੇ ਹੀ ਗਿਣਤੀ ਦੇ ਸਿੰਘ ਸਨ। ਮਹਾਰਾਜ ਕਿਰਪਾ ਕਰਕੇ ਮੈਨੂੰ ਇੱਕ ਵਾਰ ਸੱਦਾ ਭੇਜ ਦੇ ਤਾਂ ਮੈਂ ਜ਼ਰੂਰ ਪਹੁੰਚਣਾ ਸੀ, ਮਦਦ ਕਰਨੀ ਸੀ। ਮੇਰੇ ਨਾਲ ਬਹੁਤ ਸੂਰਮੇ ਜਾਨਾਂ ਵਾਰਨ ਵਾਲੇ ਹਨ। ਸਤਿਗੁਰੂ ਮਹਾਰਾਜ ਕਹਿੰਦੇ, ਡੱਲਿਆ, ਜਿਹੋ ਜਿਹਾ ਸਮਾਂ ਆ ਜਾਵੇ ਉਹ ਬਤੀਤ ਕਰਨਾ ਪੈਂਦਾ ਹੈ। ਉੱਥੇ ਜੋ ਉਹ ਗੁਰਸਿੱਖ ਸਨ ਜਿਹੜੇ ਬਿਨਾਂ ਤਨਖਾਹ ਤੋਂ, ਬਿਨਾਂ ਕਿਸੇ ਲਾਲਚ ਲੋਭ ਤੋਂ ਸਾਡੇ ਨਾਲ ਰਹਿ ਕਰਕੇ ਸਿੱਖੀ ਕਮਾਉਂਦੇ ਔਰ ਅੰਤ ਨੂੰ ਆਪਣੀਆਂ ਜਾਨਾਂ ਵਾਰ ਕੇ ਇਸ ਸੰਸਾਰ ਤੋਂ ਪਰਮੇਸ਼ਰ ਵਾਹਿਗੁਰੂ ਦੇ ਘਰ ਚਲੇ ਗਏ, ਪਰਮਾਤਮਾ ਦੇ ਚਰਨਾਂ ਵਿੱਚ ਚਲੇ ਗਏ। ਉਹਨਾਂ ਦਾ ਇੱਥੇ ਜਿਉਣਾ ਵੀ ਪ੍ਰਵਾਨ ਤੇ ਅੱਗੇ ਉੱਥੇ ਜਾ ਕਰਕੇ ਵੀ ਉਹ ਪ੍ਰਵਾਨ ਹੋ ਗਏ। ਇਹ ਕਹਿਣ ਲੱਗਿਆ, ਨਹੀਂ ਮਹਾਰਾਜ, ਤੁਸੀਂ ਇੱਕ ਵਾਰ ਮੈਨੂੰ ਚੇਤੇ ਕਰਦੇ। ਤਾਂ ਸਾਧ ਸੰਗਤ ਸਤਿਗੁਰੂ ਮਹਾਰਾਜ ਸ਼ਾਂਤ ਰਹੇ।
ਇੱਕ ਦੋ ਦਿਨ ਹੋਰ ਬਤੀਤ ਹੋਏ। ਐਸੀ ਖੇਡ ਵਰਤੀ, ਇੱਕ ਗੁਰਸਿੱਖ ਬੜੇ ਪਿਆਰ ਦੇ ਨਾਲ ਇੱਕ ਬੰਦੂਕ ਲੈ ਕੇ ਆਇਆ। ਸਤਿਗੁਰੂ ਮਹਾਰਾਜ ਚਰਨਾਂ 'ਚ ਭੇਟ ਕੀਤੀ। ਆਪਣੀ ਇਸ ਬੰਦੂਕ ਦੀ ਸਿਫਤ ਕਰਨ ਲੱਗਿਆ, ਮਹਾਰਾਜ ਬਹੁਤ ਵਧੀਆ ਨਿਸ਼ਾਨਾ ਲਾਉਂਦੀ ਹੈ, ਇਹ ਬਹੁਤ ਤਰੀਕੇ ਦੇ ਨਾਲ ਮਿਹਨਤ ਕਰਕੇ ਬਣਾਉਣਾ ਕੀਤੀ ਹੈ। ਜੇ ਤੁਸੀਂ ਨਿਸ਼ਾਨਾ ਲਾਓ ਤਾਂ ਦੋ ਵਿਅਕਤੀਆਂ ਵਿੱਚੋਂ ਇਹਦਾ ਨਿਸ਼ਾਨਾ ਨਿਕਲ ਜਾਂਦਾ ਹੈ, ਬੜੀ ਦੂਰ ਤੱਕ ਮਾਰ ਕਰਦੀ ਹੈ। ਸਤਿਗੁਰੂ ਮਹਾਰਾਜ ਕਹਿੰਦੇ, ਭਾਈ ਅਸੀਂ ਪਰਖਣੀ ਹੈ। ਤਾਂ ਉਸ ਸਮੇਂ ਭਾਈ ਡੱਲਾ ਕੋਲੇ ਖੜਾ ਸੀ। ਗੁਰੂ ਮਹਾਰਾਜ ਕਹਿਣ ਲੱਗੇ, ਡੱਲਿਆ ਆਪਣਾ ਕੋਈ ਸਿਪਾਹੀ ਲੈ ਕੇ ਆ, ਅਸੀਂ ਇਸ ਬੰਦੂਕ ਦਾ ਨਿਸ਼ਾਨਾ ਪਰਖਣਾ। ਤਾਂ ਉਸ ਸਮੇਂ ਡੱਲੇ ਨੇ ਆਪਣੇ ਸਿਪਾਹੀ ਨੂੰ ਬੁਲਾਇਆ। ਸਾਧ ਸੰਗਤ, ਉਹ ਕਹਿਣ ਲੱਗਿਆ ਕਿ ਮੈਂ ਇਸ ਤਰ੍ਹਾਂ ਇੱਕ ਬੰਦੂਕ ਦੇ ਪਰਖਣ ਵਾਸਤੇ ਅੱਗੇ ਨਿਸ਼ਾਨਾ ਬਣਨਾ ਕਰਾਂ, ਇਹ ਕਿਹੜੀ ਗੱਲ ਹੋਈ? ਕੋਈ ਮੈਦਾਨਾ ਜੰਗ ਹੋਵੇ ਉੱਥੇ ਲੜਾਂ। ਤਾਂ ਇਸ ਤਰ੍ਹਾਂ ਸਾਰੇ ਹੀ ਸਿਪਾਹੀ ਜਿਹੜੇ ਸਨ ਉਹ ਮੁੱਕਰ ਗਏ, ਕੋਈ ਸਾਹਮਣੇ ਨਾ ਆਇਆ। ਸਤਿਗੁਰੂ ਮਹਾਰਾਜ ਡੱਲੇ ਨੂੰ ਕਹਿਣ ਲੱਗੇ, ਭਾਈ ਡੱਲਿਆ ਤੂੰ ਅੱਗੇ ਆ, ਤੂੰ ਹੀ ਸਾਡੇ ਸਾਹਮਣੇ ਆ ਕੇ ਖੜਨਾ ਕਰ, ਅਸੀਂ ਤੇਰੇ ਤੇ ਨਿਸ਼ਾਨਾ ਪਰਖ ਲੈਂਦੇ ਹਾਂ। ਇਹਨੇ ਦੋਹੇ ਹੱਥ ਜੋੜੇ ਕਹਿਣ ਲੱਗਿਆ, ਮਹਾਰਾਜ ਮੇਰੇ ਕੋਲੋਂ ਇਸ ਤਰ੍ਹਾਂ ਜਾਨ ਨਹੀਂ ਗਵਾਈ ਜਾਂਦੀ, ਕੋਈ ਮੈਦਾਨਾ ਜੰਗ ਹੋਵੇ ਤਾਂ ਲੜਨ ਨੂੰ ਦਿਲ ਕਰਦਾ ਹੈ, ਪਰ ਇਸ ਤਰ੍ਹਾਂ ਨਹੀਂ। ਤਾਂ ਸਤਿਗੁਰੂ ਮਹਾਰਾਜ ਕਹਿਣ ਲੱਗੇ, ਫਿਰ ਆਪਣਾ ਕੋਈ ਸਾਥੀ ਭੇਜ, ਜਿੱਥੇ ਸਾਡੇ ਨਾਲ ਪਿੱਛੋਂ ਸਿੰਘ ਚੱਲ ਕੇ ਆਏ ਹਨ, ਉਹਨਾਂ ਵਿੱਚੋਂ ਕਿਸੇ ਨੂੰ ਬੁਲਾ ਕੇ ਲੈ ਕੇ ਆਵੇ। ਤਾਂ ਜਦੋਂ ਇਸ ਦਾ ਇੱਕ ਸਾਥੀ ਬੁਲਾਉਣ ਵਾਸਤੇ ਗਿਆ, ਸਾਧ ਸੰਗਤ, ਦੋ ਗੁਰਸਿੱਖ ਪਿਓ ਪੁੱਤ ਵੀ ਲਿਖਿਆ ਹੈ ਇਤਿਹਾਸ ਵਿੱਚ, ਭਾਈ ਦੀ ਵੀਰ ਸਿੰਘ ਤੇ ਭਾਈ ਧੀਰ ਸਿੰਘ ਦਸਤਾਰਾਂ ਸਜਾ ਰਹੇ ਸਨ। ਜਦੋਂ ਗੁਰੂ ਮਹਾਰਾਜ ਜੀ ਦਾ ਇਹ ਬਚਨ ਸੁਣਿਆ ਕਿ ਸਤਿਗੁਰੂ ਮਹਾਰਾਜ ਜੀ ਨੇ ਗੁਰਸਿੱਖ ਨੂੰ ਬੁਲਾਇਆ ਹੈ, ਕੋਈ ਚੱਲੋ ਭਾਈ, ਗੁਰੂ ਮਹਾਰਾਜ ਨੇ ਆਪਣੀ ਬੰਦੂਕ ਦਾ ਨਿਸ਼ਾਨਾ ਪਰਖਣਾ। ਤਾਂ ਦੋਹੇ ਹੀ ਸਾਧ ਸੰਗਤ ਛੇਤੀ ਨਾਲ ਸੁਣਦਿਆਂ ਉਧਰ ਦੌੜ ਪਏ ਜਿੱਧਰ ਮਹਾਰਾਜ ਸਨ। ਸਤਿਗੁਰੂ ਮਹਾਰਾਜ ਜੀ ਦੇ ਆ ਕੇ ਚਰਨਾਂ ਵਿੱਚ ਨਮਸਕਾਰ ਕੀਤੀ, ਕਿਹਾ ਮਹਾਰਾਜ ਸਾਡੇ ਤੇ ਨਿਸ਼ਾਨਾ ਪਰਖੋ। ਭਾਈ ਧੀਰ ਸਿੰਘ ਕਹਿਣ ਲੱਗਿਆ, ਮਹਾਰਾਜ ਮੇਰੇ ਤੇ ਨਿਸ਼ਾਨਾ ਪਰਖੋ। ਭਾਈ ਵੀਰ ਸਿੰਘ ਕਹਿਣ ਲੱਗਾ, ਨਹੀਂ ਮਹਾਰਾਜ ਮੇਰੇ ਤੇ ਨਿਸ਼ਾਨਾ ਪਰਖੋ। ਇਸ ਤਰ੍ਹਾਂ ਅੱਗੇ ਅੱਗੇ ਇੱਕ ਦੂਜੇ ਤੋਂ ਹੋ ਕਰਕੇ ਖੜਦੇ ਹਨ, ਸਤਿਗੁਰਾਂ ਨੂੰ ਬੇਨਤੀ ਕਰਦੇ ਨੇ। ਸਤਿਗੁਰੂ ਮਹਾਰਾਜ ਡੱਲੇ ਵੱਲ ਮੁਖ ਕਰਕੇ ਕਹਿਣ ਲੱਗੇ, ਡੱਲਿਆ ਦੇਖ ਸਾਡੇ ਨਾਲ ਭਾਈ ਇਹੋ ਜਿਹੇ ਗੁਰਸਿੱਖ ਆਪਾ ਵਾਰਨ ਵਾਲੇ ਚਮਕੌਰ ਦੇ ਵਿੱਚ ਸਨ, ਜਿਨ੍ਹਾਂ ਨੇ ਕਦੇ ਪਿੱਠ ਨਹੀਂ ਦਿੱਤੀ।
ਇੱਕ ਦੂਜੇ ਤੋਂ ਅੱਗੇ ਵੱਧ ਕਰਕੇ ਆਪਣੀ ਜਾਨ ਵਾਰਨਾ ਚਾਹੁੰਦੇ ਨੇ। ਇਹਨਾਂ ਦਾ ਇਹੀ ਪਿਆਰ ਸਾਡੇ ਨਾਲ ਇਹ ਚਮਕੌਰ ਦੇ ਵਿੱਚ ਵੀ ਰਹੇ ਨੇ ਤੇ ਇੱਥੇ ਵੀ ਸਾਡੇ ਨਾਲ ਚੱਲ ਕੇ ਆਏ ਨੇ। ਇਸ ਤਰ੍ਹਾਂ ਸਾਧ ਸੰਗਤ ਭਾਈ ਡੱਲੇ ਨੇ ਗੁਰੂ ਮਹਾਰਾਜ ਦੀ ਬਹੁਤ ਸੇਵਾ ਕੀਤੀ। ਇੱਕ ਦਿਨ ਸੇਵਾ ਕਰਦਿਆਂ ਇਤਿਹਾਸ ਵਿੱਚ ਆਉਂਦਾ ਹੈ ਕਿ ਰਾਤ ਨੂੰ ਤਿਆਰ ਬਰ ਤਿਆਰ ਹੋ ਕਰਕੇ ਭਾਈ ਡੱਲਾ ਪਹਿਰੇ ਤੇ ਖੜ੍ਹਾ ਹੈ। ਸਤਿਗੁਰੂ ਮਹਾਰਾਜ ਜੀ ਸਹਿਜੇ ਹੀ ਪੁੱਛਦੇ ਨੇ, ਭਾਈ ਅੱਜ ਪਹਿਰੇ ਤੇ ਕੌਣ ਹੈ? ਕਿਉਂਕਿ ਗੁਰੂ ਮਹਾਰਾਜ ਜੀ ਦੇ ਹਜ਼ੂਰੀ ਵਿੱਚ ਗੁਰਸਿੱਖ ਪਹਿਰਾ ਦਿਆ ਕਰਦੇ ਸਨ। ਇਹ ਵੀ ਇਤਿਹਾਸ ਵਿੱਚ ਆਉਂਦਾ ਹੈ ਕਿ ਜਿਹੜੇ ਗੁਰਸਿੱਖ ਪਹਿਰਾ ਲਾਉਂਦੇ ਸਨ, ਮਾਤਾ ਭਾਗੋ ਜੀ ਉਹਨਾਂ ਗੁਰਸਿੱਖਾਂ ਤੇ ਅੱਗੇ ਪਹਿਰਾ ਲਾਉਂਦੀ ਸੀ ਕਿ ਗੁਰਸਿੱਖ ਪਹਿਰੇ ਤੇ ਹਨ, ਕੁਝ ਦੂਰੀ ਤੇ ਖੜ੍ਹ ਕਰਕੇ, ਦੂਰ ਰਹਿ ਕਰਕੇ। ਤਾਂ ਅੱਜ ਭਾਈ ਡੱਲਾ ਪਹਿਰੇ ਤੇ ਖੜ੍ਹਾ ਹੈ। ਸਤਿਗੁਰੂ ਮਹਾਰਾਜ ਜੀ ਪੁੱਛਦੇ ਨੇ, ਭਾਈ ਅੱਜ ਪਹਿਰੇ ਤੇ ਕੌਣ ਹੈ? ਭਾਈ ਡੱਲਾ ਕਹਿਣ ਲੱਗਿਆ, ਮਹਾਰਾਜ ਆਪ ਜੀ ਦਾ ਸੇਵਾਦਾਰ ਡੱਲਾ। ਸਤਿਗੁਰੂ ਕਹਿੰਦੇ, ਭਾਈ ਤੂੰ ਜਾ ਕੇ ਆਰਾਮ ਕਰ ਲੈ, ਸਾਰੀ ਦਿਹਾੜੀ ਤੂੰ ਸੇਵਾ ਕਰਦਾ ਹੈ, ਕਿਸੇ ਹੋਰ ਨੂੰ ਪਹਿਰੇ ਤੇ ਭੇਜਣਾ ਕਰ। ਪਰ ਭਾਈ ਡੱਲਾ ਸਾਵਧਾਨ ਰਿਹਾ। ਕੁਝ ਸਮਾਂ ਹੋਰ ਬਤੀਤ ਹੋਇਆ, ਮਹਾਰਾਜ ਜੀ ਨੇ ਫੇਰ ਪੁੱਛਿਆ। ਇਸ ਤਰ੍ਹਾਂ ਰਾਤ ਨੂੰ ਤਿੰਨ ਚਾਰ ਵਾਰ ਗੁਰੂ ਸਾਹਿਬਾਂ ਨੇ ਪੁੱਛਣਾ ਕੀਤਾ ਡੱਲ ਕਿ ਪਹਿਰੇ ਤੇ ਕੌਣ ਹੈ? ਭਾਈ ਡੱਲਾ ਹੀ ਸਾਵਧਾਨ ਰਿਹਾ, ਕਿਹਾ ਮਹਾਰਾਜ ਤੁਹਾਡਾ ਗੁਰਸਿੱਖ ਭਾਈ ਡੱਲਾ। ਅੰਮ੍ਰਿਤ ਵੇਲੇ ਜਦੋਂ ਦੀਵਾਨ ਲੱਗਿਆ, ਸਤਿਗੁਰੂ ਮਹਾਰਾਜ ਜੀ ਨੇ ਭਾਈ ਡੱਲੇ ਨੂੰ ਬੁਲਾਇਆ, ਕਿਹਾ ਡੱਲਿਆ ਅਸੀਂ ਭਾਈ ਬਹੁਤ ਪ੍ਰਸੰਨ ਹੋਏ, ਤੂੰ ਸਾਡੀ ਬਹੁਤ ਸੇਵਾ ਕੀਤੀ। ਕਿਉਂਕਿ ਪਿੱਛੋਂ ਚੱਲ ਕੇ ਆਏ ਸਨ ਜਦੋਂ ਸਤਿਗੁਰੂ ਜੀ ਕਪੂਰੇ ਵਰਗੇ ਵੀ ਪਿੱਠ ਦੇ ਗਏ ਸਨ। ਤਾਂ ਸਤਿਗੁਰੂ ਮਹਾਰਾਜ ਕਹਿਣ ਲੱਗੇ, ਤੂੰ ਕਿਸੇ ਫੌਜ ਦਾ, ਕਿਸੇ ਨਵਾਬ ਦਾ, ਕਿਸੇ ਰਾਜੇ ਦਾ ਡਰ ਨਹੀਂ ਕੀਤਾ, ਸਾਨੂੰ ਆਪਣੇ ਕੋਲ ਰੱਖਿਆ, ਸੇਵਾ ਕੀਤੀ। ਭਾਈ ਹੁਣ ਤੂੰ ਇੰਨੀ ਸੇਵਾ ਕੀਤੀ ਹੈ, ਤੇਰੇ ਤੇ ਬੜੇ ਪ੍ਰਸੰਨ ਆ, ਕੁਝ ਮੰਗ ਲੈ। ਭਾਈ ਡੱਲਾ ਕਹਿਣ ਲੱਗਿਆ, ਮਹਾਰਾਜ ਮੈਨੂੰ ਕੁਝ ਨਹੀਂ ਚਾਹੀਦਾ, ਜਿਹਦੇ ਘਰ ਗੁਰੂ ਆ ਜਾਵੇ, ਜਿਹਨੂੰ ਗੁਰੂ ਦੀ ਸੇਵਾ ਮਿਲ ਜਾਵੇ, ਉਹਨੂੰ ਹੋਰ ਕੀ ਚਾਹੀਦਾ? ਸਤਿਗੁਰੂ ਮਹਾਰਾਜ ਨੇ ਵਾਰ-ਵਾਰ ਤੀਜਾ ਬਚਨ ਕੀਤਾ। ਤਾਂ ਭਾਈ ਡੱਲਾ ਕਹਿਣ ਲੱਗਿਆ, ਮਹਾਰਾਜ ਜੇ ਇੰਨੇ ਹੀ ਪ੍ਰਸੰਨ ਹੋਏ ਹੋ ਤਾਂ ਕਿਰਪਾ ਕਰੋ ਸਤਿਗੁਰੂ ਜੀ, ਮੈਨੂੰ ਆਪਣੇ ਚਰਨਾਂ ਵਿੱਚ ਪਰਲੋਕ ਵਿੱਚ ਸੱਚਖੰਡ ਅੰਦਰ ਪੀੜ੍ਹੀ ਜਿੰਨੀ ਜਗ੍ਹਾ ਦੇ ਦਿਓ। ਹੁਣ ਪੀੜ੍ਹੀ ਕਿੱਡੀ ਕੁ ਵੱਡੀ ਹੁੰਦੀ ਹੈ। ਭਾਈ ਡੱਲਾ ਕਹਿਣ ਲੱਗਿਆ, ਮਹਾਰਾਜ ਮੈਨੂੰ ਪਰਲੋਕ ਦੇ ਚਰਨਾਂ ਵਿੱਚ ਪੀੜ੍ਹੀ ਜਿੰਨੀ ਜਗ੍ਹਾ ਦੇ ਦਿਓ ਆਪਣੇ ਚਰਨਾਂ ਵਿੱਚ। ਸਤਿਗੁਰੂ ਮਹਾਰਾਜ ਹੱਸ ਪਏ, ਕਹਿਣ ਲੱਗੇ, ਡੱਲਿਆ ਜੇ ਤੈਨੂੰ ਪੀੜ੍ਹੀ ਜਿੰਨੀ ਜਗ੍ਹਾ ਚਾਹੀਦੀ ਹੈ ਤਾਂ ਭਾਈ ਫਿਰ ਅੰਮ੍ਰਿਤ ਛਕ।
ਭਾਈ ਡੱਲਾ ਕਹਿਣ ਲੱਗਿਆ, ਮਹਾਰਾਜ ਮੈਂ ਤਾਂ ਰੋਜ਼ਾਨਾ ਹੀ ਅੰਮ੍ਰਿਤ ਛਕਦਾ। ਸਤਿਗੁਰੂ ਜੀ ਕਹਿਣ ਲੱਗੇ, ਅਸੀਂ ਤਾਂ ਤੈਨੂੰ ਕਦੇ ਦੇਖਿਆ ਨਹੀਂ, ਨਾ ਹੀ ਸੁਣਿਆ। ਕਹਿੰਦਾ, ਮਹਾਰਾਜ ਤੁਸੀਂ ਪ੍ਰਸ਼ਾਦ ਛਕਦੇ ਹੋ, ਪ੍ਰਸ਼ਾਦਾ ਲੰਗਰ, ਮੈਂ ਸੀਤ ਪ੍ਰਸ਼ਾਦ ਛਕ ਲੈਣਾ। ਮਹਾਰਾਜ ਕਹਿੰਦੇ, ਉਹ ਨਹੀਂ, ਜਿਹੜਾ ਕਿਰਪਾਨ ਭੇਟਾ ਹੋਇਆ ਅੰਮ੍ਰਿਤ ਉਹ ਛਕ। ਕਹਿੰਦਾ, ਮਹਾਰਾਜ ਉਹ ਵੀ ਛਕਦਾ। ਜਦੋਂ ਕੜਾਹ ਪ੍ਰਸ਼ਾਦ ਨੂੰ ਕਿਰਪਾਨ ਭੇਟਾ ਹੁੰਦੀ ਹੈ, ਉਹ ਵੀ ਅੰਮ੍ਰਿਤ ਹੈ, ਉਹ ਵੀ ਛਕ ਲੈਣਾ ਮਹਾਰਾਜ। ਮਹਾਰਾਜ ਕਹਿੰਦੇ, ਨਹੀਂ, ਖੰਡੇ ਬਾਟੇ ਦਾ ਅੰਮ੍ਰਿਤ ਛਕ। ਸਤਿਗੁਰੂ ਮਹਾਰਾਜ ਨੇ ਬਚਨ ਕੀਤਾ ਤਾਂ ਉਸ ਸਮੇਂ ਭਾਈ ਡੱਲੇ ਨੇ ਸਤਿਗੁਰੂ ਜੀ ਦਾ ਬਚਨ ਮੰਨ ਕੇ ਸਾਧ ਸੰਗਤ ਆਪ ਆਪਣੇ ਪਰਿਵਾਰ ਸਮੇਤ ਤਕਰੀਬਨ ਸੌ ਪ੍ਰਾਣੀ ਇਕੱਠਾ ਹੋਇਆ, ਭਾਈ ਡੱਲੇ ਸਮੇਤ ਅੰਮ੍ਰਿਤ ਛਕਿਆ। ਫਿਰ ਭਾਈ ਡੱਲਾ ਭਾਈ ਡੱਲਾ ਸਿੰਘ ਬਣਿਆ, ਗੁਰੂ ਮਹਾਰਾਜ ਹਜ਼ੂਰੀ ਵਿੱਚ ਹਾਜ਼ਰ ਹੋਇਆ। ਸਤਿਗੁਰੂ ਮਹਾਰਾਜ ਜੀ ਨੇ ਪ੍ਰਸੰਨ ਹੋ ਕਰਕੇ ਭਾਈ ਡੱਲੇ ਨੂੰ ਇੱਕ ਖੰਡਾ, ਇੱਕ ਢਾਲ, ਦੋ ਕੜੇ ਤੇ ਕੁਝ ਬਸਤਰ ਦੇਣਾ ਕੀਤੇ ਕਿ ਭਾਈ ਇਹਨਾਂ ਦੀ ਸੇਵਾ ਕਰਿਓ, ਸੰਭਾਲ ਕਰਿਓ, ਤੁਹਾਡਾ ਨਾਮ ਦੁਨੀਆ 'ਚ ਰਹੇਗਾ। ਇਸ ਤਰ੍ਹਾਂ ਸਾਧ ਸੰਗਤ ਦੇਖੋ, ਭਾਵੇਂ ਭਾਈ ਡੱਲੇ ਨੇ ਕਿੰਨੀ ਸੇਵਾ ਕੀਤੀ ਸੀ, ਗੁਰੂ ਮਹਾਰਾਜ ਦੀ ਬੜੀ ਪ੍ਰਸੰਨਤਾ ਸੀ, ਫਿਰ ਵੀ ਪਰ ਗੁਰੂ ਚਰਨਾਂ ਵਿੱਚ ਜਗ੍ਹਾ ਮਿਲੇ, ਇਸ ਵਾਸਤੇ ਸਾਨੂੰ ਅੰਮ੍ਰਿਤ ਛਕਣਾ ਬਹੁਤ ਜ਼ਰੂਰੀ ਹੈ। ਸਤਿਗੁਰੂ ਮਹਾਰਾਜ ਕਹਿੰਦੇ, ਜਦੋਂ ਗੁਰੂ ਸਾਹਿਬ ਕਿਰਪਾ ਕਰ ਦਿੰਦੇ ਨੇ ਤਾਂ ਸ਼ਰਧਾ ਪੂਰੀ ਹੋ ਜਾਂਦੀ ਹੈ। ਗੁਰੂ ਕਿਰਪਾ ਕਰੇ ਦਇਆ ਦੇ ਘਰ ਵਿੱਚ ਆ ਕਰਕੇ, ਸਤਿਗੁਰੂ ਹੋਏ ਦਇਆਲ ਨਾ ਕਬਹੂ ਝੂਰੀਐ, ਤਾਂ ਫਿਰ ਜੀਵ ਆਤਮਾ ਨੂੰ ਸੰਸਾਰ ਦੇ ਵਿੱਚ ਵਿਚਰਦਿਆਂ ਕਦੇ ਝੂਰਨਾ ਨਹੀਂ ਪੈਂਦਾ। ਕਿਉਂ? ਗੁਰੂ ਕਿਰਪਾ ਕਰ ਦੇਵੇ, ਉਹਨੂੰ ਇਸ ਸੰਸਾਰ ਤੋਂ ਪਾਰ ਲੰਘਾ ਦਿੰਦਾ ਹੈ। ਗੁਰੂ ਬੜਾ ਦਇਆ ਦਾ ਘਰ ਹੈ। ਭੂਲੇ ਮਾਰਗ ਜਿਨ੍ਹੇ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ। ਜਿਹੜਾ ਆਪਣੇ ਗੁਰਸਿੱਖਾਂ ਨੂੰ ਸੰਸਾਰ ਦੇ ਅੰਦਰ ਭੁੱਲੇ ਹੋਇਆਂ ਨੂੰ, ਕਿਉਂਕਿ ਜੀਵ ਮਾਇਆ ਦੇ ਵਿੱਚ ਲੱਗ ਕਰਕੇ ਪਰਮਾਤਮਾ ਤੋਂ ਭੁੱਲ ਜਾਂਦਾ ਹੈ, ਪਰਮਾਤਮਾ ਦੇ ਨਾਲ ਗੁਰੂ ਗੰਢ ਦਿੰਦਾ ਹੈ, ਸਮਝਾ ਕਰਕੇ, ਨਾਮ ਬੁਲਾ ਕਰਕੇ। ਜਿੱਥੇ ਮਹਾਰਾਜ ਬਚਨ ਕੀਤੇ ਨੇ, ਬੰਧਨ ਤੋੜ ਬੁਲਾਵੈ RAM, ਮਨ ਮੈਂ ਲਾਗੈ ਸਾਚ ਧਿਆਨ, ਮਿਟੇ ਕਲੇਸ਼ ਸੁਖੀ ਹੋਏ ਰਹੀਐ, ਐਸਾ ਦਾਤਾ ਸਤਿਗੁਰ ਕਹੀਐ। ਸਤਿਗੁਰੂ ਮਹਾਰਾਜ ਆਪਣੇ ਸਿੱਖ ਦੇ ਜੀਵਨ ਦੇ ਅੰਦਰ ਜਿਹੜੇ ਬੰਧਨ ਪਏ ਹੋਏ ਨੇ ਨਾ, ਬੰਧਨ ਕਿਹੜੇ ਹੁੰਦੇ ਨੇ? ਕੋਈ ਜਿਵੇਂ ਕਿਸੇ ਨੂੰ ਬੰਨ੍ਹ ਦੇਣਾ ਕਰੀਏ, ਇਸ ਤਰ੍ਹਾਂ ਜਿਹੜੇ ਜਨਮਾਂ ਜਨਮਾਂ ਦੇ ਕਰਮ ਹਨ ਉਹ ਜੀਵ ਨੂੰ ਬੰਨ੍ਹ ਕੇ ਰੱਖਦੇ ਨੇ। ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਤਾ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ।
ਕਰਮ ਜੀਵ ਨੂੰ ਬੰਨ੍ਹ ਕੇ ਰੱਖਦੇ ਨੇ। ਇਸ ਤਰ੍ਹਾਂ ਜਿਹੜੀਆਂ ਕਰਮਾਂ ਕਰਕੇ ਜੀਵ ਦੀਆਂ ਆਦਤਾਂ ਬਣ ਜਾਂਦੀਆਂ ਨੇ, ਪੰਜ ਵਿਕਾਰ ਜੀਵ ਨੂੰ ਆਪਣੇ ਵੱਸ ਵਿੱਚ ਰੱਖਦੇ ਹਨ। ਪਰ ਸਤਿਗੁਰੂ ਮਹਾਰਾਜ ਜੀ ਪੰਜਾਂ ਵਿਕਾਰਾਂ ਤੋਂ, ਜਨਮਾਂ ਜਨਮਾਂ ਦੇ ਕਰਮਾਂ ਤੋਂ, ਬੁਰੀਆਂ ਆਦਤਾਂ ਤੋਂ, ਔਗਣਾਂ ਤੋਂ ਛੁਡਾ ਲੈਂਦੇ ਨੇ। ਕਿਵੇਂ ਛੁਡਾਉਂਦੇ ਨੇ? ਬੁਲਾਵੈ ਰਾਮ, ਪਰਮੇਸ਼ਰ ਦਾ ਨਾਮ ਬੁਲਾ ਕੇ ਕਿ ਭਾਈ ਬਾਰੰਬਾਰ ਬਾਰ ਪ੍ਰਭ ਜਪੀਐ ਪੀ ਅੰਮ੍ਰਿਤ ਇਹੋ ਮਨ ਤਨ ਤਰਪੀਐ। ਤੂੰ ਬਾਰ-ਬਾਰ ਵਾਹਿਗੁਰੂ ਦਾ ਨਾਮ ਜਪ, ਪਰਮੇਸ਼ਰ ਦਾ ਨਾਮ ਜਪੇਗਾ, ਸਾਸ ਸਾਸ ਸਿਮਰਹੁ ਗੋਬਿੰਦ ਮਨ ਅੰਤਰ ਕੀ ਉਤਰੈ ਚਿੰਦ। ਤੇਰੇ ਅੰਦਰੋਂ ਸਾਰੀਆਂ ਚਿੰਤਾਵਾਂ ਮਿਟ ਜਾਣਗੀਆਂ, ਜਿਹੜੀਆਂ ਚਿੰਤਾ ਤੈਨੂੰ ਬੰਧਨ ਵਿੱਚ ਪਾ ਕੇ ਰੱਖਦੀਆਂ ਨੇ, ਬੰਨ੍ਹ ਕੇ ਰੱਖਦੀਆਂ ਨੇ, ਛੁੱਟ ਜਾਏਗਾ। ਬੰਧਨ ਤੋਰ ਬੁਲਾਵੈ ਰਾਮ, ਮਨ ਮਹਿ ਲਾਗੈ ਸਾਚ ਧਿਆਨ। ਆਪਣੇ ਸਿੱਖ ਦੇ ਅੰਦਰ ਸੱਚ ਵਾਲੇ ਪਾਸੇ ਧਿਆਨ ਲਾ ਦਿੰਦੇ ਨੇ। ਗੁਰੂ ਗੁਰੂ ਦਾ ਸਿੱਖ ਫਿਰ ਸੰਸਾਰ ਵਿੱਚ ਵਿਚਰਦਿਆਂ ਮਾਇਆ ਵਿੱਚ ਨਹੀਂ, ਪਰਮੇਸ਼ਰ ਵਿੱਚ ਧਿਆਨ ਲਾ ਕੇ ਰੱਖਦਾ ਹੈ, ਨਾਮ ਦੇ ਵਿੱਚ ਧਿਆਨ ਲਾ ਕੇ ਰੱਖਦਾ। ਮਿਟੇ ਕਲੇਸ਼, ਕਲੇਸ਼ ਮਿਟ ਜਾਂਦੇ ਨੇ, ਸੁਖੀ ਹੋਏ ਰਹੀਐ, ਸੁਖੀ ਹੋ ਜਾਈਦਾ ਹੈ। ਐਸਾ ਦਾਤਾ ਸਤਿਗੁਰ ਕਹੀਐ। ਇਹੋ ਜਿਹੇ ਸਤਿਗੁਰੂ ਦਾਤੇ ਹਨ ਜਿਹੜੇ ਆਪਣੇ ਸਿੱਖ ਦੇ ਜੀਵਨ ਵਿੱਚ ਪਲਟਾ ਮਾਰ ਦਿੰਦੇ ਨੇ, ਔਗਣਾਂ ਨੂੰ ਕੱਟ ਕੇ ਗੁਣ ਵਸਾ ਦਿੰਦੇ ਹਨ। ਸਤਿਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਦੱਸਦੇ ਨੇ, ਭਾਈ ਦਇਆ ਕਰਨੰ ਦੁਖ ਹਰਨੰ ਉਚਰਣੰ ਨਾਮ ਕੀਰਤਨ ਹੈ। ਜਿਹੜੇ ਵਾਹਿਗੁਰੂ ਦੇ ਨਾਮ ਦਾ ਕੀਰਤਨ ਕਰਦੇ ਨੇ ਜਾਂ ਨਾਮ ਨੂੰ ਜਪਦੇ ਨੇ ਤੇ ਗੁਰਬਾਣੀ ਨੂੰ ਕੀਰਤਨ ਵਿੱਚ ਪਾ ਕੇ ਗਾਉਂਦੇ ਹਨ, ਦਇਆ ਕਰਨੰ, ਵਾਹਿਗੁਰੂ ਪਰਮੇਸ਼ਰ ਉਹਨਾਂ ਤੇ ਦਇਆ ਕਰਦਾ ਹੈ, ਕਿਰਪਾ ਦ੍ਰਿਸ਼ਟੀ ਕਰਦਾ ਹੈ। ਫਿਰ ਦੁੱਖ ਹਰਣੰ, ਉਹਨਾਂ ਦੇ ਜੀਵਨ ਵਿੱਚੋਂ ਸਾਰੇ ਜਿਹੜੇ ਜਨਮਾਂ ਜਨਮਾਂ ਦੇ ਦੁੱਖ ਹੁੰਦੇ ਸਾਧ ਸੰਗਤ, ਉਹ ਸਾਰੇ ਹੀ ਮਿਟ ਜਾਂਦੇ ਹਨ। ਦਇਆਲ ਪੁਰਖ ਭਗਵਾਨ ਹੈ, ਨਾਨਕ ਲਿਪਤ ਨ ਮਾਇਆ। ਸਤਿਗੁਰੂ ਜੀ ਬਚਨ ਕਰਦੇ, ਹੇ ਭਾਈ, ਭਗਵਾਨ ਹੈ ਜੋ ਭਗਵਾਨ ਪਰਮੇਸ਼ਰ ਵਾਹਿਗੁਰੂ ਹੈ, ਸਭ ਥਾਵਾਂ ਤੇ ਪਰਿਪੂਰਨ ਦਇਆਲ, ਦਇਆ ਦਾ ਘਰ ਹੈ। ਔਰ ਜਿਸ ਤੇ ਵਾਹਿਗੁਰੂ ਪਰਮੇਸ਼ਰ ਆਪਣੀ ਦਇਆ ਕਰ ਦਿੰਦਾ ਹੈ, ਨਾਨਕ ਲਿਪਤ ਨਾ ਮਾਇਆ, ਉਹਨੂੰ ਮਾਇਆ ਲਿਪਾਇਮਾਨ ਨਹੀਂ ਕਰ ਸਕਦੀ। ਮਾਇਆ ਆਪਣਾ ਅਸਰ ਪਾ ਕਰਕੇ ਉਹਨੂੰ ਪਰਮਾਤਮਾ ਤੋਂ ਭੁਲਾ ਨਹੀਂ ਸਕਦੀ। ਭਾਹੇ ਬਲੰਦੜੀ ਬੁਝ ਗਈ, ਰਖੰਦੜੋ ਪ੍ਰਭ ਆਪ। ਜਦੋਂ ਵਾਹਿਗੁਰੂ ਆਪ ਰੱਖਣ ਵਾਲਾ ਹੋ ਜਾਂਦਾ ਹੈ, ਮਿਹਰ ਕਰਕੇ ਰਾਖਾ ਬਣ ਜਾਂਦਾ ਹੈ, ਭਾਹੇ ਬਲੰਦੜੀ, ਜਿਹੜੀ ਅੰਦਰ ਕਹਿ ਲਈਏ ਤ੍ਰਿਸ਼ਨਾ ਦੀ ਅੱਗ ਬਲ ਰਹੀ ਹੈ ਨਾ, ਵਿਕਾਰਾਂ ਦੀ ਅੱਗ ਬਲ ਰਹੀ ਹੈ, ਹਰ ਸਮੇਂ ਜੀਵ ਨੂੰ ਸਾੜਦੀ ਪਈ ਹੈ, ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ, ਤਾਂ ਇਹ ਅੰਦਰੋਂ ਬੁਝ ਜਾਂਦੀ ਹੈ, ਸ਼ਾਂਤ ਹੋ ਜਾਂਦੀ ਹੈ।
ਕਿਵੇਂ ਸ਼ਾਂਤ ਹੁੰਦੀ ਹੈ? ਵਾਹਿਗੁਰੂ ਦੇ ਨਾਮ ਕਰਕੇ। ਚੰਦਨ ਚੰਦ ਨਾ ਸਰਦ ਰੁੱਤ ਮੂਲ ਨਾ ਮਿਟਈ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਜਿਹੜਾ ਵਾਹਿਗੁਰੂ ਦਾ ਨਾਮ ਜਪਣਾ ਹੈ ਸਾਧ ਸੰਗਤ, ਹਿਰਦੇ ਨੂੰ ਠੰਡਾ ਕਰ ਦਿੰਦਾ ਹੈ, ਸੀਤਲ ਕਰ ਦਿੰਦਾ ਹੈ। ਜਿਨ ਉਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ। ਸਤਿਗੁਰੂ ਅਰਜਨ ਦੇਵ ਮਹਾਰਾਜ ਫਰਮਾਉਂਦੇ ਨੇ, ਭਾਈ ਜਿਸ ਵਾਹਿਗੁਰੂ ਨੇ ਮੇਦਨੀ ਇਹ ਧਰਤੀ ਪੈਦਾ ਕੀਤੀ ਹੈ, ਉਸ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਜਪਿਆ ਕਰ। ਜਿਹਨੇ ਵਾਹਿਗੁਰੂ ਦੇ ਨਾਮ ਨੂੰ ਜਪਿਆ ਹੈ, ਵਾਹਿਗੁਰੂ ਉਹਦੀ ਰੱਖਿਆ ਕਰਦਾ ਹੈ। ਰੱਖੇ ਰਖਨਹਾਰ ਆਪ ਉਬਾਰਿਅਨ, ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਇਸ ਤਰ੍ਹਾਂ ਉਹਦੀ ਰੱਖਿਆ ਹੁੰਦੀ ਹੈ। ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ RAM ਕਰ ਦੁੱਖ ਲੱਗੇ ਨਾ ਪਾਈ। ਉਹ ਇੱਥੇ ਸੰਸਾਰ ਵਿੱਚ ਵੀ ਤੇ ਅੱਗੇ ਪਰਲੋਕ ਵਿੱਚ ਦੋਹਾਂ ਥਾਂ ਤੇ ਮਹਾਰਾਜ ਕਹਿੰਦੇ ਬਚ ਜਾਂਦਾ ਹੈ, ਉਹਦੀ ਰੱਖਿਆ ਹੁੰਦੀ ਹੈ। ਪੌੜੀ ਜਾ ਪ੍ਰਭ ਭਈ ਦਿਆਲ ਨਾ ਵਿਆਪੈ ਮਾਇਆ। ਹੁਣ ਪੌੜੀ ਅੰਦਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਉਪਦੇਸ਼ ਬਖਸ਼ਿਸ਼ ਕਰਦੇ ਨੇ, ਹੇ ਭਾਈ ਜਾ ਪ੍ਰਭ ਭਈ ਦਿਆਲ, ਜਦੋਂ ਪ੍ਰਭੂ ਪਰਮਾਤਮਾ ਜੀ ਆਪ ਦਿਆਲ ਦਇਆ ਦੇ ਘਰ ਵਿੱਚ ਆਏ, ਮਿਹਰ ਕੀਤੀ, ਤਾਂ ਨਾ ਵਿਆਪੈ ਮਾਇਆ, ਜਿਹੜੀ ਇਹ ਮਾਇਆ ਸੀ ਫਿਰ ਵਿਆਪਦੀ ਨਹੀਂ ਹੈ, ਜੀਵ ਨੂੰ ਲੱਗਦੀ ਨਹੀਂ ਹੈ। ਦੇਖੋ ਸਾਧ ਸੰਗਤ ਰਹਿਣਾ ਤਾਂ ਮਾਇਆ ਵਿੱਚ ਹੀ ਹੈ, ਪਰਿਵਾਰ ਵਿੱਚ, ਪਰ ਫਿਰ ਉਹਦੀ ਸੁਰਤ ਇਸ ਤਰ੍ਹਾਂ ਹੋ ਜਾਂਦੀ ਹੈ ਜਿਵੇਂ ਪਾਣੀ 'ਚ ਕਮਲ ਰਹਿੰਦਾ ਹੈ ਨਿਰਲੇਪ। ਉਹ ਪਰਿਵਾਰ ਵਿੱਚ ਰਹਿੰਦਿਆਂ ਉਹਦਾ ਧਿਆਨ ਅਕਾਲ ਪੁਰਖ ਵੱਲ ਹੁੰਦਾ ਹੈ, ਸੰਸਾਰ ਵਿੱਚ ਰਹਿੰਦਿਆਂ, ਪਰ ਉਹ ਉਹਦੀ ਸੁਰਤ ਜਿਹੜੀ ਹੈ ਡੁੱਬਦੀ ਨਹੀਂ ਹੈ ਪਦਾਰਥਾਂ ਰੂਪ ਪਾਣੀ ਦੇ ਵਿੱਚ, ਮੋਹ ਮਾਇਆ ਦੇ ਵਿੱਚ ਉਹ ਡੁੱਬਦਾ ਨਹੀਂ ਹੈ। ਫਿਰ ਉਹਨੂੰ ਜਿਹੜੀ ਇਹ ਮਾਇਆ ਹੈ, ਮਹਾਰਾਜ ਕਹਿੰਦੇ ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ, ਇਹ ਵਿਆਪਦੀ ਨਹੀਂ ਹੈ। ਕੋਟ ਅਗਾ ਗਏ ਨਾਸ ਹਰ ਇੱਕ ਧਿਆਇਆ। ਜਿਨ੍ਹਾਂ ਨੇ ਇੱਕ ਹਰੀ ਪਰਮਾਤਮਾ ਨੂੰ ਧਿਆਉਣਾ ਕੀਤਾ ਹੈ ਆਪਣੇ ਜੀਵਨ ਅੰਦਰ, ਉਹਨਾਂ ਦੇ ਜੀਵਨ ਅੰਦਰੋਂ ਕਰੋੜਾਂ ਹੀ ਪਾਪ ਨਾਸ ਹੋ ਗਏ ਨੇ। ਜਿਸ ਸਿਮਰਤ ਸਭ ਕਿਲਬਿਖ ਨਾਸਹਿ ਪਿਤਰੀ ਹੋਏ ਉਧਾਰੂ, ਸੋ ਹਰ ਹਰ ਤੁਮ ਸਦ ਹੀ ਜਪਹੁ ਜਾ ਕਾ ਅੰਤ ਨਾ ਪਾਰੂ। ਕਰੋੜਾਂ ਪਾਪ ਨਾਸ ਹੋ ਜਾਂਦੇ ਨੇ ਜਿਸ ਨੇ ਇੱਕ ਵਾਹਿਗੁਰੂ ਪਰਮਾਤਮਾ ਨੂੰ ਆਪਣੇ ਜੀਵਨ ਅੰਦਰ ਧਿਆਉਣਾ ਕੀਤਾ, ਨਾਮ ਜਪਿਆ। ਨਿਰਮਲ ਭਏ ਸਰੀਰ ਜਨ ਧੂਰੀ ਨਹਾਇਆ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਵਾਹਿਗੁਰੂ ਪਰਮੇਸ਼ਰ ਦੇ ਪਿਆਰੇ ਜਨਾਂ ਦੀ ਧੂੜੀ ਵਿੱਚ ਇਸ਼ਨਾਨ ਕੀਤਾ, ਇਹਦਾ ਅਰਥ ਕਹਿ ਲਈਏ ਵੀ ਉਹਨਾਂ ਦੀ ਸੰਗਤ ਕੀਤੀ ਹੈ। ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮਾਗੈ ਮੋ ਕੋ ਕਰ ਸੰਤਨ ਕੀ ਤੂਰੇ।
ਵਾਹਿਗੁਰੂ ਦੇ ਪਿਆਰਿਆਂ ਦੀ ਸੰਗਤ ਕਰਦਿਆਂ ਉਹਨਾਂ ਤੋਂ ਜੀਵਨ ਬਣਾਇਆ ਹੈ, ਸਿੱਖਿਆ ਹੈ, ਗੁਰਮਤਿ ਦੇ ਰਾਹ ਤੇ ਚੱਲੇ ਨੇ, ਬੰਦਗੀ ਕਰਦੇ ਨੇ। ਜਿਵੇਂ ਉਹ ਪਰਮੇਸ਼ਰ ਦੇ ਪਿਆਰੇ ਆਪ ਪ੍ਰਭੂ ਦੀ ਬੰਦਗੀ ਕਰਦੇ ਨੇ, ਉਹਨਾਂ ਦੀ ਸੰਗਤ ਵਿੱਚੋਂ ਇਹੀ ਸਿੱਖਣਾ ਹੈ ਨਾ। ਤਾਂ ਮਹਾਰਾਜ ਕਹਿੰਦੇ ਜਨ ਧੂਰੀ ਨਹਾਇਆ, ਜਿਹੜੇ ਜਨਾਂ ਨੇ ਪਰਮੇਸ਼ਰ ਦੇ ਪਿਆਰਿਆਂ ਦੀ ਚਰਨਾਂ ਦੀ ਧੂੜੀ ਵਿੱਚ ਇਸ਼ਨਾਨ ਕੀਤਾ ਹੈ, ਜਾਂ ਪ੍ਰਤੱਖ ਸਾਧ ਸੰਗਤ ਦੀ ਧੂਰੀ ਉੱਥੇ ਇਸ਼ਨਾਨ ਕੀਤਾ ਹੈ। ਸਾਧ ਸੰਗਤ ਕੀ ਧੂਰ ਪਰੀ ਔਡ ਨੇਤਰੀ ਸਭ ਦੁਰਮਤ ਮੈਲ ਗਵਾਈ, ਜਿੱਥੋਂ ਸਾਰੀ ਖੋਟੀ ਮਤ ਦੂਰ ਹੋ ਜਾਂਦੀ ਹੈ। ਨਿਰਮਲ ਭਏ ਸਰੀਰ, ਉਹਨਾਂ ਦੇ ਜਿਹੜੇ ਸਰੀਰ ਨਿਰਮਲ ਹੋ ਜਾਂਦੇ। ਸਰੀਰ ਕਿਹੜਾ? ਅੰਤਸ਼ਕਰਨ, ਸੂਖਸ਼ਮ ਸਰੀਰ, ਜਿਹਨੂੰ ਜਨਮਾਂ ਜਨਮਾਂ ਦੀ ਪਾਪਾਂ ਪਾਪਾਂ ਦੀ ਮੈਲ ਲੱਗੀ ਹੋਈ ਹੈ। ਸਾਧ ਸੰਗਤ ਭਰੀਐ ਮਤ ਪਾਪਾ ਕੈ ਸੰਗ, ਤਾਂ ਉਹ ਅੰਦਰੋਂ ਨਿਰਮਲ ਹੋ ਜਾਂਦਾ ਹੈ। ਮਾਘ ਮਜਨ ਸੰਗ ਸਾਧੂਆ ਧੂੜੀ ਕਰ ਇਸਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਉਹ ਪਵਿੱਤਰ ਹੋ ਜਾਂਦੇ ਨੇ, ਅੰਦਰ ਨਿਰਮਲ ਹੋ ਜਾਂਦੇ ਨੇ। ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ। ਮਨ ਕਰਕੇ ਵੀ ਤਨ ਕਰਕੇ ਉਹ ਸੰਤੋਖੀ ਹੋ ਜਾਂਦੇ। ਮਨ ਕਰਕੇ ਸੰਤੁਸ਼ਟ ਹੋ ਗਏ ਨੇ, ਅੰਦਰੋਂ ਮਨ ਸੰਤੁਸ਼ਟ ਤੋਂ ਭਾਵ ਮਨ ਇਕਾਗਰ ਹੋ ਜਾਣਾ, ਸ਼ਾਂਤ ਹੋ ਜਾਣਾ। ਤੇ ਤਨ ਸਰੀਰ ਕਰਕੇ ਵੀ ਸੰਤੁਸ਼ਟ ਹੋ ਜਾਂਦੇ ਨੇ। ਸਰੀਰ ਕਿਵੇਂ? ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਇੰਦਰੇ ਜਿਹੜੇ ਨੇ ਨਾ, ਅੱਖਾਂ ਪਰਾਇਆ ਰੂਪ ਨਹੀਂ ਦੇਖਦੀਆਂ, ਕੰਨ ਨਿੰਦਿਆ ਨਹੀਂ ਸੁਣਦੇ, ਰਸਨਾ ਝੂਠ ਨਹੀਂ ਬੋਲਦੀ, ਫਿੱਕਾ ਨਹੀਂ ਬੋਲਦੀ, ਪੈਰ ਕੁਸੰਗਤ 'ਚ ਨਹੀਂ ਚੱਲ ਜਾਂਦੇ। ਇਹ ਸਰੀਰ ਦਾ ਸੰਤੁਸ਼ਟ ਹੋ ਜਾਣਾ ਹੈ। ਤੇ ਮਨ ਜਿਹੜਾ ਹੈ ਉਹ ਵਾਹਿਗੁਰੂ ਦੇ ਰੰਗ ਵਿੱਚ, ਪ੍ਰੇਮ ਵਿੱਚ ਰਹੇ, ਵਾਹਿਗੁਰੂ ਦੀ ਯਾਦ ਵਿੱਚ। ਇਸ ਤਰ੍ਹਾਂ ਮਨ ਤਨ ਭਏ ਸੰਤੋਖ, ਮਨ ਵੀ ਤੇ ਤਨ ਕਰਕੇ ਉਹ ਸੰਤੋਖੀ ਹੋ ਗਏ ਨੇ, ਸੰਤੁਸ਼ਟ ਹੋ ਗਏ ਨੇ। ਪੂਰਨ ਪ੍ਰਭ ਪਾਇਆ, ਉਹਨਾਂ ਨੇ ਪੂਰਨ ਪ੍ਰਭੂ ਪਰਮੇਸ਼ਰ ਵਾਹਿਗੁਰੂ ਨੂੰ ਪਾ ਲੈਣਾ ਕੀਤਾ। ਤਰੇ ਕੁਟੰਬ ਸੰਗ ਲੋਕ ਕੁਲ ਸਬਾਇਆ, ਫਿਰ ਉਹ ਆਪ ਵੀ ਤਰੇ ਨੇ ਤੇ ਆਪਣੇ ਕੁਟੰਬ ਨਾਮ ਹੈ ਪਰਿਵਾਰ ਦਾ, ਆਪਣੇ ਪਰਿਵਾਰ ਨੂੰ ਵੀ ਤਾਰ ਲੈਣਾ ਕੀਤਾ। ਸਾਰੇ ਲੋਕਾਂ ਨੂੰ ਜੋੜ ਜਿਹੜੇ ਉਹਨਾਂ ਦੀ ਸੰਗਤ 'ਚ ਆਉਂਦੇ ਨੇ, ਸਾਰੀ ਕੁਲ ਨੂੰ ਉਹ ਤਾਰ ਲੈਂਦੇ ਸਾਧ ਸੰਗਤ, ਜਿਨ੍ਹਾਂ ਨੂੰ ਇਹ ਦਾਤ ਪ੍ਰਾਪਤ ਹੋ ਜਾਂਦੀ ਹੈ, ਜਿਹਦੇ ਤੇ ਵਾਹਿਗੁਰੂ ਨੇ ਕਿਰਪਾ ਕੀਤੀ, ਦਇਆ ਕੀਤੀ ਹੈ। ਸੋ ਦਇਆ ਕਿਵੇਂ ਪ੍ਰਾਪਤ ਹੁੰਦੀ ਹੈ? ਵਾਹਿਗੁਰੂ ਦੀ ਨਾਮ ਜਪਣ ਕਰਕੇ, ਬੰਦਗੀ ਕਰਨ ਕਰਕੇ। ਮਹਾਰਾਜ ਬਚਨ ਕੀਤਾ, ਦਇਆ ਕਰਨੰ ਦੁੱਖ ਹਰਣੰ ਉਚਰਣੰ ਨਾਮ ਕੀਰਤਨ ਹੈ। ਜਿਹੜੇ ਵਾਹਿਗੁਰੂ ਦੇ ਨਾਮ ਦਾ ਉਚਾਰਨ ਕਰਦੇ ਨੇ, ਕੀਰਤਨ ਵਾਹਿਗੁਰੂ ਦਾ ਜਸ ਕਰਦੇ ਨੇ। ਸੋ ਅਸੀਂ ਵੀ ਇਹੀ ਆਪਣੇ ਜੀਵਨ ਅੰਦਰ ਕਮਾਉਣਾ ਹੈ। ਗੁਰੂ ਮਹਾਰਾਜ ਬਚਨ ਕੀਤਾ, ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਣ ਰੂਪ ਤੇ ਕਵਣ। ਮਹਾਰਾਜ ਕਹਿੰਦੇ ਤੈਨੂੰ ਪਰਮਾਤਮਾ ਨੇ ਕਿੰਨੀਆਂ ਬਖਸ਼ਿਸ਼ਾਂ ਕੀਤੀਆਂ ਨੇ, ਕਵਣ ਰੂਪ ਤੇ ਕਵਣ ਦ੍ਰਿਸ਼ਟਾਨੀ, ਕੀ ਤੋਂ ਕੀ ਬਣਾਉਣਾ ਕੀਤਾ ਹੈ, ਕਿੰਨੀਆਂ ਦਾਤਾਂ ਦਿੱਤੀਆਂ ਨੇ, ਕਿੰਨੇ ਸੁੱਖ ਦਿੱਤੇ ਨੇ, ਸਭ ਕੁਝ ਉਸ ਵਾਹਿਗੁਰੂ ਦਾ ਹੀ ਦਿੱਤਾ ਹੋਇਆ ਹੈ। ਤੂੰ ਉਹਦੀ ਯਾਦ ਵਿੱਚ ਰਹਿ, ਉਹਦਾ ਸ਼ੁਕਰਾਨਾ ਕਰ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸੁਖੀ ਹੋਈਦਾ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ, ਇੰਨੀ ਸੇਵਾ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਚੁੱਕਾਂ ਦੀ ਗੁਰੂ ਰੂਪ ਖਾਲਸਾ ਸਾਧ ਸੰਗਤ ਮਾਫੀ ਬਖਸ਼ਣੀ, ਅੱਗੇ ਵਾਸਤੇ ਸੁਮੱਤ ਬਖਸ਼ਣੀ। ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ, ਤਰੇ ਕੁਟੰਬ ਸੰਗ ਲੋਗ ਕੁਲ ਸਬਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।